ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਮੇਰੀ।
ਬਾਜਵਾ ਸਾਹਿਬ, ਕਾਫੀ ਦੇਰ ਦੀ ਵੇਟ ਕਰ ਰਹੇ ਆ, ਦੋ ਮਿੰਟ।
ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਉਨੀ ਕੀ ਗੱਲ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ।
ਅੱਛਾ, ਨਹੀਂ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਫਿਰ ਦੱਸ ਟਾਈਮ ਆ ਜਾਏਗਾ।
ਸਰ, ਤਿੰਨ ਚਾਰ ਘੰਟੇ ਦਾ ਵੇਟ ਕਰ ਰਹੇ ਹੋ।
ਤੁਸੀਂ ਫਿਕਰ ਨਾ ਕਰੋ।
ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਚਲਿਏ ਚਲਿਏ।
ਅੱਛਾ, ਨਹੀਂ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਮੇਰੀ।
ਬਾਜਵਾ ਸਾਹਿਬ, ਕਾਫੀ ਦੇਰ ਦੀ ਵੇਟ ਕਰ ਰਹੇ ਆ, ਦੋ ਮਿੰਟ।
ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਉਨੀ ਕੀ ਗੱਲ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ।
ਅੱਛਾ, ਨਹੀਂ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਫਿਰ ਦੱਸ ਟਾਈਮ ਆ ਜਾਏਗਾ।
ਸਰ, ਤਿੰਨ ਚਾਰ ਘੰਟੇ ਦਾ ਵੇਟ ਕਰ ਰਹੇ ਹੋ।
ਤੁਸੀਂ ਫਿਕਰ ਨਾ ਕਰੋ।
ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਚਲਿਏ ਚਲਿਏ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਮੇਰੀ।
ਬਾਜਵਾ ਸਾਹਿਬ, ਕਾਫੀ ਦੇਰ ਦੀ ਵੇਟ ਕਰ ਰਹੇ ਆ, ਦੋ ਮਿੰਟ।
ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਉਨੀ ਕੀ ਗੱਲ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ।
ਅੱਛਾ, ਨਹੀਂ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਫਿਰ ਦੱਸ ਟਾਈਮ ਆ ਜਾਏਗਾ।
ਸਰ, ਤਿੰਨ ਚਾਰ ਘੰਟੇ ਦਾ ਵੇਟ ਕਰ ਰਹੇ ਹੋ।
ਤੁਸੀਂ ਫਿਕਰ ਨਾ ਕਰੋ।
ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਚਲਿਏ ਚਲਿਏ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਮੇਰੀ।
ਬਾਜਵਾ ਸਾਹਿਬ, ਕਾਫੀ ਦੇਰ ਦੀ ਵੇਟ ਕਰ ਰਹੇ ਆ, ਦੋ ਮਿੰਟ।
ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਉਨੀ ਕੀ ਗੱਲ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ।
ਅੱਛਾ, ਨਹੀਂ।
ਮੇਅਰ ਬਣਾ ਰਹੇ ਹੋ ਜੀ ਕਾਂਗਰਸ? ਧਾਰੀਵਾਲ ਸਾਹਿਬ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਧਾਰੀਵਾਲ ਸਾਹਿਬ ਦਾਅਵਾ ਕਰ ਰਹੇ ਆ ਜੀ।
ਮੈਂ ਤੁਹਾਨੂੰ ਆਪ ਟਾਈਮ ਆ ਜਾਏਗਾ ਫਿਰ ਦੱਸ ਟਾਈਮ ਆ ਜਾਏਗਾ।
ਸਰ, ਤਿੰਨ ਚਾਰ ਘੰਟੇ ਦਾ ਵੇਟ ਕਰ ਰਹੇ ਹੋ।
ਤੁਸੀਂ ਫਿਕਰ ਨਾ ਕਰੋ।
ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਚਲਿਏ ਚਲਿਏ।